ਮੈਨੂੰ ਪੰਜਾਬੀ ਥੋੜ੍ਹੀ ਥੋੜ੍ਹੀ ਆਉਂਦੀ ਹੈ, ਉਹ ਤਾਂ ਤੁਹਾਨੂੰ ਸੁਣਦਾ ਹੀ ਆ, ਪਰ ਜਿੰਨੀ ਮਰਜ਼ੀ ਮੈਨੂੰ ਆਉਂਦੀ ਆ।
ਜੀ। ਪਰ ਸੋਹਣੀ ਬੋਲ ਲੈਂਦੇ ਹੋ।
ਸੋਹਣਾ ਬੋਲਦਾ ਇਹ
ਜੀ, ਸੋਹਣੀ ਬੋਲ ਲੈਂਦੇ ਹੋ। ਪੰਜਾਬੀ ਭਾਸ਼ਾ ਹੀ ਇਹੋ ਜਿਹੀ, ਜੇ ਦਿਲ ਨਾਲ ਬੋਲੋਗੇ ਤਾਂ ਸੋਹਣੀ ਲੱਗੂਗੀ।
ਸੀ। ਬਹੁਤ ਵਧੀਆ, ਬਹੁਤ ਵਧੀਆ। ਮੈਂ ਓਰੀਜਨਲੀ ਮਿਊਜ਼ਿਕ ਜਦੋਂ ਮੈਂ ਸ਼ੁਰੂ ਕੀਤਾ ਸੀ, ਮੈਂ ਰੈਪਿੰਗ ਕਰਦਾ ਸੀ ਇੰਗਲਿਸ਼ ਦੇ ਵਿੱਚ, ਅੰਗਰੇਜ਼ੀ ਵਿੱਚ।
ਜੀ।
ਪਰ ਮਤਲਬ ਜਦੋਂ ਮੈਂ ਇੰਡੀਆ ਕੇ ਕੁਲਦੀਪ ਮਾਨਕ ਨੂੰ ਮਿਲ ਕੇ, ਸ਼ਿੰਦੇ ਨੂੰ ਮਿਲ ਕੇ, ਰਣਜੀਤ ਮਨੀ ਨੂੰ ਮਿਲ ਕੇ, ਮੁਹੰਮਦ ਸਦੀਕ ਨੂੰ ਮਿਲ ਕੇ, ਮੇਰਾ ਫਿਰ ਇੱਥੇ ਥੋੜ੍ਹਾ ਜੀ ਲੱਗ ਗਿਆ।
ਜੀ। ਗੀਤ ਜਿਹੜਾ 20 ਕੁ ਸਾਲ ਪਹਿਲਾਂ ਜਿਹੜਾ ਜਿੱਥੋਂ ਪਰਸਨੈਲਿਟੀ ਨੂੰ ਅਗਰ ਪਹਿਚਾਣ ਮਿਲਦੀ ਹੋਵੇ, ਉਹ ਹੈ, ਤੁਸੀਂ ਸਾਡੀ ਆਡੀਅੰਸ ਨੂੰ ਦੱਸਣਾ ਚਾਹੋ।
ਮੁੰਡਿਆਂ ਤੋਂ ਬਚ ਗਿਆ, ਉਹ ਗਾਇਆ ਸੀ ਲਾਭ ਜੰਜੂਆ ਨੇ, ਉਹਦਾ ਹੁਣ ਪੂਰਾ ਹੋ ਗਿਆ, ਸਾਡਾ ਦੋਸਤ ਸੀਗਾ।
ਜੀ। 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 ਹੂੰ।
ਤਾਂ ਉਹ ਫਿਰ ਬਹੁਤ ਚਿਰ ਪਹਿਲਾਂ ਰਿਕਾਰਡ ਕੀਤਾ ਸੀ, 20 ਸਾਲ ਪਹਿਲਾਂ ਰਿਕਾਰਡ ਕੀਤਾ ਸੀ। ਉਸ ਤੋਂ ਬਾਅਦ ਫਿਰ ਮੋਰਨੀ ਗਾਣਾ ਕੀਤਾ, ਢੋਲ ਜਗੀਰ ਦਾ, ਮੈਂ ਹੋ ਗਿਆ ਸ਼ਰਾਬੀ, ਬਾਰੀ ਬਾਰ ਸੀ, ਕਾਫੀ ਗਾਣੇ ਕੀਤੇ ਸੀ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਤਾਂ ਇਸ ਵੇਲੇ ਅਸੀਂ ਬ੍ਰਿਲਿਕੋ ਦੇ ਫਿਲਮ ਫੈਸਟ ਦੇ ਵਿੱਚ ਮੌਜੂਦ ਹਾਂ, ਜਿੱਥੇ ਬਹੁਤ ਸਾਰੇ ਇਹੋ ਜਿਹੀ ਪਰਸਨੈਲਿਟੀਜ਼ ਆ ਰਹੀਆਂ ਜੋ ਤੁਹਾਡੇ ਨਾਲ ਬਿਲਕੁਲ ਮਿਲਾਣੀਆਂ ਜ਼ਰੂਰੀ ਨੇ। ਸਾਡੇ ਨਾਲ ਪੰਜਾਬੀ ਐਮਸੀ ਮੌਜੂਦ ਨੇ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਾਂਗੇ। ਤੇ ਜੇ ਇਹਨਾਂ ਦੀ ਪਰਸਨੈਲਿਟੀ ਦੀ ਗੱਲਬਾਤ ਕੀਤੀ ਜਾਵੇ, ਇਹਨਾਂ ਨੇ ਸਾਡੀ ਇੰਡਸਟਰੀ ਨੂੰ ਬਹੁਤ ਵੱਡੀ ਦੇਣ ਆ ਔਰ ਇੱਕ ਗੀਤ ਜਿਹੜਾ ਤੁਸੀਂ ਇਹ ਆਪ ਹੀ ਸੁਣਾਣਗੇ, ਜਿਨ੍ਹਾਂ ਤੋਂ ਇਹਨਾਂ ਨੂੰ ਸਾਰਾ ਨਾਮ ਵਗੈਰਾ ਮਿਲਿਆ। ਤਾਂ ਗੱਲਬਾਤ ਕਰਦੇ ਹਾਂ। ਸਰ, ਕਿਵੇਂ ਦੇਖਦੇ ਹੋ ਕਿ ਤੁਹਾਡੀ ਇੰਡਸਟਰੀ ਦੇ ਵਿੱਚ ਪਹਿਚਾਣ ਬਣੀ, ਜਿਵੇਂ ਤੁਸੀਂ ਸ਼ੁਰੂਆਤ ਕੀਤੀ ਆਪਣੀ ਜਰਨੀ ਦੀ?
ਵੈਲ, ਇੱਦਾਂ ਹੈ, ਪਹਿਲੀ ਵਾਰੀ ਜਿੱਦਾਂ ਮੈਂ ਫਿਲਮ ਫੈਸਟੀਵਲ ਦੇਖਿਆ ਸੀ ਇੱਦਾਂ, ਜਿੱਦਾਂ ਮੈਂ ਲੁਧਿਆਣਾ ਆਉਂਦਾ ਤਾਂ ਰਹਿੰਦਾ ਹੁੰਦਾ, ਪਰ ਮੇਰਾ ਫੋਟੋ ਲੋਗਸ ਮੇਰਾ ਦੋਸਤ ਆ, ਉਹਨੇ ਅਸੀਂ ਵੀਡੀਓ ਬਣਾਉਂਦੇ ਆ, ਉਹਦਾ ਨਾਂ ਹੈਗਾ 5-5 ਲੱਖ।
ਜੀ। ਹੂੰ। ਜੀ।
ਉਹ ਜੈਲੀਓ ਕਾਕਾ ਮੁੰਡਾ ਸਾਡਾ ਹੁਣ ਨਵਾਂ ਕਾਕੇ ਦਾ ਭਤੀਜਾ ਆ, ਉਹਦੇ ਨਾਲ ਅਸੀਂ ਨਵਾਂ ਵੀਡੀਓ ਬਣਾਉਂਦੇ ਹਾਂ, ਉਹਦਾ ਬੋਲ ਅਮੇਜ਼ਿੰਗ ਆ।
ਹੂੰ। ਜੀ।
ਤਾਂ ਇਸ ਕਰਕੇ ਅਸੀਂ ਵੀਡੀਓ ਬਣਾਉਣ ਆਏ ਸੀ, ਤਾਂ ਕਰਨ ਨੇ ਉੱਥੇ ਸਾਨੂੰ ਲੈ ਆਂਦਾ, ਕਹਿੰਦਾ ਫਿਲਮ ਫੈਸਟ ਆ, ਯੰਗ ਯੰਗ ਮੁੰਡੇ ਕੰਮ ਕਰਦੇ ਆ, ਕੁੜੀਆਂ ਵੀ, ਬਟ ਜਿੱਦਾਂ ਯੰਗ ਯੰਗ ਲੋਕ ਆ, ਤਾਂ ਉਹਨਾਂ ਦਾ ਕੰਮ ਦੇਖ ਲਓ।
ਹੂੰ। ਹੂੰ। ਜੀ। ਹੂੰ।
ਮੈਨੂੰ ਬਹੁਤ ਪਸੰਦ ਆਇਆ, ਸਪੈਸ਼ਲ ਇਫੈਕਟਸ ਵੀ ਬਹੁਤ ਪਸੰਦ ਆਏ, ਮਿਊਜ਼ਿਕ ਜਿਹੜੇ ਕਰਦੇ ਆ, ਬਾਕੀ ਮਿਊਜ਼ਿਕ ਬਹੁਤ ਵਧੀਆ ਲੱਗਾ ਮੈਨੂੰ।
ਜੀ।
ਤਾਂ ਮੈਂ ਕਾਫੀ ਪ੍ਰਾਊਡ ਹਾਂ ਵੀ ਲੁਧਿਆਣੇ ਪੰਜਾਬ 'ਚ ਇਹ ਕੰਮ ਚੱਲਦਾ ਹੈ ਇਸ ਵੇਲੇ।
ਤੁਸੀਂ ਇੱਕ ਗੀਤ ਜਿਹੜਾ 20 ਕੁ ਸਾਲ ਪਹਿਲਾਂ ਜਿਹੜਾ ਜਿੱਥੋਂ ਪਰਸਨੈਲਿਟੀ ਨੂੰ ਅਗਰ ਪਹਿਚਾਣ ਮਿਲਦੀ ਹੋਵੇ, ਉਹ ਹੈ, ਤੁਸੀਂ ਸਾਡੀ ਆਡੀਅੰਸ ਨੂੰ ਦੱਸਣਾ ਚਾਹੋਗੇ?
ਜਿਹੜਾ ਉਹ ਗਾਣਾ ਮੁੰਡਿਆਂ ਤੋਂ ਬਚ ਗਿਆ, ਉਹ ਗਾਇਆ ਸੀ ਲਾਭ ਜੰਜੂਆ ਨੇ, ਉਹਦਾ ਹੁਣ ਪੂਰਾ ਹੋ ਗਿਆ, ਸਾਡਾ ਦੋਸਤ ਸੀਗਾ।
ਜੀ। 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 ਹੂੰ।
ਤਾਂ ਉਹ ਫਿਰ ਬਹੁਤ ਚਿਰ ਪਹਿਲਾਂ ਰਿਕਾਰਡ ਕੀਤਾ ਸੀ, 20 ਸਾਲ ਪਹਿਲਾਂ ਰਿਕਾਰਡ ਕੀਤਾ ਸੀ।
ਹੂੰ।
ਫਿਰ ਉਹ ਗੋਰਿਆਂ ਦੇ ਵਿੱਚ ਵੀ ਚੱਲ ਗਿਆ ਸੀ ਗਾਣਾ।
ਹੂੰ।
ਤਾਂ ਉਸ ਤੋਂ ਬਾਅਦ ਫਿਰ ਮੋਰਨੀ ਗਾਣਾ ਕੀਤਾ, ਢੋਲ ਜਗੀਰ ਦਾ, ਮੈਂ ਹੋ ਗਿਆ ਸ਼ਰਾਬੀ, ਬਾਰੀ ਬਾਰ ਸੀ, ਕਾਫੀ ਗਾਣੇ ਕੀਤੇ ਸੀ।
ਹੂੰ। ਜੀ।
ਤਾਂ ਮੈਂ ਓਰੀਜਨਲੀ ਮਿਊਜ਼ਿਕ ਜਦੋਂ ਮੈਂ ਸ਼ੁਰੂ ਕੀਤਾ ਸੀ, ਮੈਂ ਰੈਪਿੰਗ ਕਰਦਾ ਸੀ ਇੰਗਲਿਸ਼ ਦੇ ਵਿੱਚ, ਅੰਗਰੇਜ਼ੀ ਵਿੱਚ।
ਜੀ।
ਪਰ ਮਤਲਬ ਜਦੋਂ ਮੈਂ ਇੰਡੀਆ ਕੇ ਕੁਲਦੀਪ ਮਾਨਕ ਨੂੰ ਮਿਲ ਕੇ, ਸ਼ਿੰਦੇ ਨੂੰ ਮਿਲ ਕੇ, ਰਣਜੀਤ ਮਨੀ ਨੂੰ ਮਿਲ ਕੇ,
ਹੂੰ।
ਮੁਹੰਮਦ ਸਦੀਕ ਨੂੰ ਮਿਲ ਕੇ ਮੇਰਾ ਫਿਰ ਇੱਥੇ ਥੋੜਾ ਜੀ ਲੱਗ ਗਿਆ।
ਜੀ।
ਮੈਨੂੰ ਪਤਾ ਲੱਗਿਆ ਆ ਮੇਰੀ ਕਲਚਰ ਇੱਥੇ ਆ, ਕਰਕੇ ਮੈਂ ਬਲੈਤ ਤੋਂ ਆਇਆ ਨਾ, ਮੈਂ ਉੱਥੇ ਦਾ ਮੈਨੂੰ ਪੰਜਾਬੀ ਥੋੜੀ ਥੋੜੀ ਆਉਂਦੀ ਆ, ਉਹ ਤਾਂ ਤੁਹਾਨੂੰ ਸੁਣਦਾ ਹੀ ਆ, ਪਰ ਜਿੰਨੀ ਮਰਜ਼ੀ ਮੈਨੂੰ ਆਉਂਦੀ ਆ।
ਹੂੰ ਜੀ। ਪਰ ਸੋਹਣੀ ਬੋਲ ਲੈਂਦੇ ਹੋ।
ਸੋਹਣਾ ਬੋਲਦਾ ਇਹ ਸੀ ਬੜੇ ਬੜੇ
ਜੀ, ਸੋਹਣੀ ਬੋਲ ਲੈਂਦੇ ਹੋ। ਪੰਜਾਬੀ ਭਾਸ਼ਾ ਹੀ ਇਹੋ ਜਿਹੀ, ਜੇ ਦਿਲ ਨਾਲ ਬੋਲੋਗੇ ਤਾਂ ਸੋਹਣੀ ਲੱਗੂਗੀ।
ਸੀ। ਬਹੁਤ ਵਧੀਆ, ਬਹੁਤ ਵਧੀਆ, ਬਹੁਤ। ਜਦੋਂ ਮੈਂ ਪਹਿਲਾਂ ਪੰਜਾਬ ਨੂੰ ਆਇਆ ਸੀ ਨਾ, ਜਲੰਧਰ 'ਚ ਉੱਥੇ ਪ੍ਰੈਸ ਕਾਨਫਰੰਸ ਸੀ ਸਾਡਾ,
ਜੀ।
ਤਾਂ ਸਾਡਾ ਚਾਚਾ ਸੀਗਾ, ਜਿੱਦਾਂ ਕਹਿ ਲਓ ਓਲਡਰ ਬੰਦਾ ਸੀ ਮੇਰੇ ਨਾਲੋਂ, ਜਰਨਲਿਸਟ, ਬਹੁਤ ਵੱਡਾ ਜਰਨਲਿਸਟ, ਕਹਿੰਦਾ ਤੇਰੀ ਕੀ ਹਿੰਮਤ ਆ, ਤੂੰ ਆਪਣੇ ਆਪ ਨੂੰ ਪੰਜਾਬੀ ਐਮਸੀ ਸੱਦਦਾ, ਤੈਨੂੰ ਪੰਜਾਬੀ ਤਾਂ ਆਉਂਦੀ ਨਹੀਂ।
ਜੀ। ਹੂੰ
ਮੈਂ ਕਿਹਾ ਜਿਹਨੇ ਉਹ ਨਾਂ ਚੋਰੀ ਕਰ ਲਿਆ ਨਾ ਪਹਿਲਾਂ, ਉਹ ਅਸਲੀ ਪੰਜਾਬੀ ਉਹੀ ਆ।
ਹੂੰ ਜੀ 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 ਜੀ।
ਇਹ ਸੀ with Baba lyrics.
ਠੀਕ ਹੈ ਜੀ, thank you so much time ਦੇਣ ਦੇ ਵਾਸਤੇ। ਤਾਂ ਇਹ ਪੰਜਾਬੀ ਐਮਸੀ ਸੀ ਜਿਨ੍ਹਾਂ ਨੇ ਰੌਣਕਾਂ ਲਾਈਆਂ ਨੇ, ਇੱਥੇ ਫੈਸਟ ਦੇ ਵਿੱਚ ਪਹੁੰਚੇ, ਨੌਜਵਾਨ ਪੀੜ੍ਹੀ ਨੂੰ ਮਿਲੇ। ਕੀ ਇਹਨਾਂ ਨੂੰ ਵਧੀਆ ਲੱਗਿਆ ਇੱਥੇ ਆ ਕੇ? ਕਿਉਂਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਬਹੁਤ ਪਸੰਦ ਕਰਦੀ ਹੈ ਇਹੋ ਜਿਹੇ ਗੀਤ, ਔਰ ਇਹਨਾਂ ਨੇ ਤਾਂ ਬਹੁਤ ਕੰਮ ਕੀਤਾ ਇੰਡਸਟਰੀ ਦੇ ਵਿੱਚ। ਜਿਹੜੇ ਗੀਤ ਤੁਸੀਂ ਨਾਮ ਸੁਣੇ ਹੋ, ਉਹ ਤੁਸੀਂ ਸੁਣਦੇ ਹੋ, ਉਹ ਇਹਨਾਂ ਦੇ ਵੱਲੋਂ ਹੀ ਕੰਪੋਜ਼ ਕੀਤੇ ਗਏ। ਤਾਂ ਇੱਦਾਂ ਦੀ ਹੋਰ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।